ਧਨਾਸਰੀ ਸ਼ੰਤ ਮਹੱਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਹਰ ਜੀਉ ਕਿਰਪਾ ਕਰੇ ਤਾ ਨਾਮ ਧਿਆਈਐ ਜੀਉ। ਸਤਿਗੁਰ ਮਿਲੈ ਸੁਭਾਏ ਸਹਿਜ ਗੁਣ ਗਾਈਐ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਪ ਜੀ ਵੱਡੇ ਭਾਗਾਂ ਵਾਲੇ ਹੋ ਜੋ ਧੰਨ ਸਤਿਗੁਰੂ ਸ਼ਬਦਾਵਤਾਰ ਬਾਣੀ ਕੇ ਬੋਹਿਥ ਹੈ। ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਬੈਠ ਕਰਕੇ ਅਤੇ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨਾਂ ਦੀਆਂ ਹਾਜ਼ਰੀਆਂ ਗੁਰਦੁਆਰਾ ਸ੍ਰੀ ਸੰਨ ਸਾਹਿਬ ਜੀ ਵਿਖੇ ਭਰ ਰਹੇ ਹੋ। ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਜੋ ਅੱਜ ਦਾ ਸਾਨੂੰ ਫਰਮਾਨ ਬਖਸ਼ਿਸ਼ ਕੀਤਾ ਹੈ, ਸਤਿਗੁਰਾਂ ਦੇ ਪਾਵਨ ਅੰਗ ਛੇ ਸੌ ਨੱਬੇ ਤੇ ਸੁਭਾਇਮਾਨ ਹੈ। ਸ਼ਬਦ ਦੀ ਵਿਚਾਰ ਪ੍ਰਾਰੰਭ ਕਰੀਏ, ਕਿਉਂਕਿ ਸ਼ਬਦ ਥੋੜਾ ਲੰਬੇਰਾ ਸ਼ੰਤਾਂ ਦੇ ਅੰਦਰ ਹੈ। ਅੱਖਰੀ ਅਰਥ ਕਰਕੇ ਆਪਾਂ ਹੁਕਮਨਾਮਾ ਸਾਹਿਬ ਦੀ ਵਿਚਾਰ ਕਰਾਂਗੇ। ਆਪਣੀਆਂ ਮਨ ਬਿਰਤੀਆਂ ਨੂੰ ਇਕਾਗਰ ਕਰਦੇ ਹੋਏ ਸਤਿਗੁਰਾਂ ਦੇ ਚਰਨਾਂ ਦਾ ਧਿਆਨ ਧਰੀਏ। ਸਾਰੇ ਜਾਣੇ ਰਲ ਕਰਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਧਨਾਸਰੀ ਸ਼ੰਤ ਮਹੱਲਾ ਚੌਥਾ ਘਰ ਪਹਿਲਾ। ਧਨਾਸਰੀ ਰਾਗ ਦੇ ਅੰਦਰ ਚੌਥੇ ਪਾਤਸ਼ਾਹ ਸੋਢੀ ਸੁਲਤਾਨ ਸਤਿਗੁਰੂ ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਧਾਰਿਆ। ਗੁਰੂ ਰਾਮਦਾਸ ਮਹਾਰਾਜ ਜੀਆਂ ਨੇ ਇਹ ਸ਼ਬਦ ਉਚਾਰਨ ਕੀਤਾ ਹੈ। ਪਹਿਲੇ ਘਰ ਸੁਰਤਾਲ ਦੇ ਅੰਦਰ ਇਹ ਸ਼ਬਦ ਗਾਉਣ ਦੀ ਮਰਿਆਦਾ ਬਖਸ਼ਿਸ਼ ਕੀਤੀ। ਸਤਿਗੁਰਾਂ ਨੇ ਇਹ ਸ਼ਬਦ ਉਦੋਂ ਉਚਾਰਨ ਕੀਤਾ ਸੀ ਜਦੋਂ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਗਏ ਸਨ। ਜਦੋਂ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਸੇਵਾ ਸੰਭਾਲ ਕਰਨ ਵਾਸਤੇ ਸ੍ਰੀ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਦੇ ਧਰਤੀ ਤੇ ਭੇਜਿਆ ਸੀ। ਸੇਵਾ ਕਰਨ ਤੋਂ ਉਪਰੰਤ ਸਤਿਗੁਰੂ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਨਗਰ ਵਸਾ ਕਰਕੇ ਸ੍ਰੀ ਹਰਿਮੰਦਰ ਸਾਹਿਬ ਵਿਖੇ ਸੇਵਾ ਕਰਾਉਣ ਤੋਂ ਉਪਰੰਤ ਗੁਰੂ ਰਾਮਦਾਸ ਮਹਾਰਾਜ ਫਿਰ ਗੋਇੰਦਵਾਲ ਸਾਹਿਬ ਗਏ ਵਾਪਸ। ਤੇ ਜਦੋਂ ਗੁਰੂ ਰਾਮਦਾਸ ਮਹਾਰਾਜ ਜੀ ਉੱਥੇ ਗਏ, ਸੰਗਤ ਨੇ ਬੇਨਤੀ ਕੀਤੀ ਕਿ ਗੁਰੂ ਰਾਮਦਾਸ ਮਹਾਰਾਜ ਜੀ, ਉਹ ਜਦੋਂ ਤੀਸਰੇ ਪਾਤਸ਼ਾਹ ਸਰੀਰ ਕਰਕੇ ਸਨ ਸ੍ਰੀ ਗੋਇੰਦਵਾਲ ਸਾਹਿਬ, ਗੁਰੂ ਅਮਰਦਾਸ ਮਹਾਰਾਜ ਜੀ ਸੰਗਤ ਨੂੰ ਨਾਮ ਜਪਣ ਦਾ ਉਪਦੇਸ਼ ਬਖਸ਼ਿਸ਼ ਕਰਦੇ ਸੀ ਤੇ ਤੁਸੀਂ ਵੀ ਉਹਨਾਂ ਦੇ ਹੀ ਸਵਰੂਪ ਹੋ, ਉਹਨਾਂ ਦੀ ਹੀ ਜੋਤ ਹੋ, ਕਿਰਪਾ ਕਰੋ ਗੁਰੂ ਰਾਮਦਾਸ ਮਹਾਰਾਜ ਜੀ, ਸੰਗਤ ਨੂੰ ਇਹ ਵਿਧੀ ਵਿਧਾਨ ਬਖਸ਼ਿਸ਼ ਕਰੋ ਕਿ ਕਿਸ ਤਰ੍ਹਾਂ ਪਰਮਾਤਮਾ ਦਾ ਨਾਮ ਜਿਹੜਾ ਉਹ ਧਿਆਇਆ ਜਾ ਸਕਦਾ ਹੈ। ਤੇ ਉਦੋਂ ਫਿਰ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਗੁਰੂ ਰਾਮਦਾਸ ਮਹਾਰਾਜ ਜੀ ਨੇ ਸੰਤਾਂ ਦੇ ਅੰਦਰ ਚੌਥੇ ਪਾਤਸ਼ਾਹ ਜੀ ਨੇ ਸ਼ਬਦ ਜਿਹੜਾ ਉਚਾਰਨ ਕੀਤਾ ਸੀ। ਚੌਥੇ ਪਾਤਸ਼ਾਹ ਦਾ ਉਚਾਰਨ ਕੀਤਾ ਹੈ ਧਨਾਸਰੀ ਰਾਗ ਦੇ ਅੰਦਰ। ਪਹਿਲੇ ਘਰ ਸੁਰਤਾਲ ਦੇ ਅੰਦਰ ਸ਼ਬਦ ਗਾਉਣ ਦੀ ਮਰਿਆਦਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਪਰਮਾਤਮਾ ਇੱਕ ਹੈ, ਉਹ ਸਾਰਿਆਂ ਵਿੱਚ ਪ੍ਰਕਾਸ਼ਮਾਨ ਹੈ, ਉਸ ਪਰਮਾਤਮਾ ਵਰਗਾ ਹੋਰ ਦੂਜਾ ਕੋਈ ਨਹੀਂ। ਜੇ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਮਨੁੱਖ ਤੋਂ ਕਰਨਾ ਚਾਹੁੰਦਾ ਹੈ ਤੇ ਪਹਿਲਾਂ ਤੈਨੂੰ ਗੁਰੂ ਦੀ ਕਿਰਪਾ ਲੈਣੀ ਪਵੇਗੀ। ਗੁਰੂ ਵਾਲਾ ਬਣੇਗਾ, ਗੁਰੂ ਕਿਰਪਾ ਕਰੇਗਾ ਸਤਿਗੁਰ ਸੱਚੇ ਪਾਤਸ਼ਾਹ, ਤਾਂ ਤੈਨੂੰ ਪਰਮਾਤਮਾ ਦੀ ਪ੍ਰਾਪਤੀ ਹੋਵੇਗੀ। ਹਰ ਜੀਉ ਕਿਰਪਾ ਕਰੇ ਤਾਂ ਨਾਮ ਧਿਆਈਐ ਜੀਉ। ਗੁਰੂ ਰਾਮਦਾਸ ਮਹਾਰਾਜ ਜੀ ਸੰਗਤ ਨੂੰ ਕਹਿਣ ਲੱਗੇ ਕਿ ਸੰਗਤ ਜੀ, ਹੇ ਭਾਈ ਜੀ, ਉਹ ਪਰਮਾਤਮਾ ਕਿਰਪਾ ਕਰੇ, ਦਇਆ ਕਰੇ, ਮਿਹਰ ਦੇ ਘਰ ਵਿੱਚ ਆਵੇ, ਇਸ ਜੀਵ ਦੇ ਸਿਰ ਤੇ ਹੱਥ ਰੱਖੇ, ਤਾਂ ਪਰਮਾਤਮਾ ਦਾ ਨਾਮ ਜਿਹੜਾ ਉਹ ਧਿਆਇਆ ਜਾ ਸਕਦਾ ਹੈ। ਉਸੇ ਤਰ੍ਹਾਂ ਆਪਣੇ ਯਤਨਾਂ ਦੇ ਨਾਲ ਮਨੁੱਖ ਆਪਣੀ ਚਤੁਰਾਈ, ਹਉਮੈ, ਅਹੰਕਾਰ ਦੇ ਵਿੱਚ ਕਦੇ ਪਰਮਾਤਮਾ ਦਾ ਨਾਮ ਨਹੀਂ ਧਿਆ ਸਕਦਾ। ਜੇ ਉਹ ਪਰਮਾਤਮਾ ਕਿਰਪਾ ਕਰੇ, ਦਇਆ ਕਰੇ, ਮਿਹਰਾਮਤ ਕਰੇ, ਤਾਂ ਇਹ ਮਨੁੱਖ ਪਰਮਾਤਮਾ ਦਾ ਨਾਮ ਧਿਆ ਸਕਦਾ ਹੈ। ਸਤਿਗੁਰ ਮਿਲੈ ਸੁਭਾਏ, ਸਹਿਜ ਗੁਣ ਗਾਈਏ ਜੀਉ। ਕਹਿਣ ਲੱਗੇ ਸੁੱਤੇ ਸਿੱਧ ਪ੍ਰੇਮ ਦੇ ਨਾਲ ਜਿਨ੍ਹਾਂ ਨੂੰ ਸੱਚੇ ਗੁਰੂ ਦੀ ਪ੍ਰਾਪਤੀ ਹੋ ਜਾਂਦੀ ਆ, ਗੁਰੂ ਦੇ ਪ੍ਰੇਮ ਵਿੱਚ ਰੰਗੇ ਜਾਂਦੇ ਹਨ, ਉਹ ਸਹਿਜ ਸੁਭਾਅ ਵਿੱਚ, ਆਤਮਿਕ ਅਡੋਲ ਵਿੱਚ ਉਹ ਪਰਮਾਤਮਾ ਦੇ ਗੁਣਾਂ ਨੂੰ ਗਾਉਂਦੇ ਰਹਿੰਦੇ ਹਨ। ਗੁਣ ਗਾਏ ਵਿਗਸੈ ਸਦਾ ਅਨਦਿਨ, ਜਾਂ ਆਪ ਸਾਚੇ ਭਾਵੇ। ਕਹਿਣ ਲੱਗੇ ਐਸੇ ਮਨੁੱਖ ਜਿਨ੍ਹਾਂ ਤੇ ਗੁਰੂ ਕਿਰਪਾ ਕਰਦਾ ਏ, ਉਹ ਨਾਮ ਧਿਆਉਂਦੇ ਹਨ ਤੇ ਨਾਮ ਧਿਆਉਣ ਦੇ ਨਾਲ ਉਹ ਪਰਮਾਤਮਾ ਦੇ ਗੁਣਾਂ ਨੂੰ ਗਾਉਂਦੇ ਹਨ। ਤੇ ਜਦੋਂ ਮਨੁੱਖ ਪਰਮਾਤਮਾ ਦੇ ਗੁਣ ਗਾਉਂਦਾ ਏ ਤੇ ਉਹ ਵਿਗਸਦਾ ਏ, ਖੁਸ਼ ਹੁੰਦਾ ਏ, ਉਹਦੇ ਮਨ ਅੰਦਰ ਖੇੜਾ ਪ੍ਰਾਪਤ ਹੁੰਦਾ ਏ। ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ, ਕੇ ਭਗਤਾਂ ਦੇ ਅੰਦਰ ਨਾਮ ਜਪਣ ਦੇ ਨਾਲ ਪ੍ਰਮਾਤਮਾ ਦੇ ਗੁਣ ਗਾਉਣ ਵਾਲੇ ਮਨੁੱਖ ਦੇ ਅੰਦਰ ਸਦਾ ਖੁਸ਼ੀ ਤੇ ਖੇੜਾ ਬਣਿਆ ਰਹਿੰਦਾ ਹੈ। ਆਨ ਦਿਨ ਦਿਨ ਤੇ ਰਾਤ ਹੀ ਸਤਿਗੁਰੂ ਜੀ ਕਹਿੰਦੇ ਉਹ ਪਰਮਾਤਮਾ ਦਾ ਨਾਮ ਜਪਦੇ ਹਨ, ਖੁਸ਼ੀ ਤੇ ਖੇੜੇ ਵਿੱਚ ਰਹਿੰਦੇ ਹਨ। ਜਾਂ ਆਪ ਸਾਚੇ ਭਾਵੇ ਜਿਨ੍ਹਾਂ ਦੇ ਉੱਤੇ ਉਹ ਪਰਮਾਤਮਾ ਕਿਰਪਾ ਕਰਦਾ ਹੈ, ਉਹ ਸੱਚੇ ਪਰਮਾਤਮਾ ਨੂੰ ਪਾ ਜਾਂਦੇ ਹਨ। ਉਹੀ ਪਰਮਾਤਮਾ ਦੇ ਦਿਨ ਤੇ ਰਾਤ ਗੁਣ ਗਾਉਂਦੇ, ਗੁਣ ਗਾ ਕਰਕੇ ਤੇ ਆਪਣੇ ਜੀਵਨ ਵਿੱਚ ਖੁਸ਼ ਰਹਿੰਦੇ ਹਨ, ਆਨੰਦ ਵਿੱਚ ਰਹਿੰਦੇ ਹਨ। ਅਹੰਕਾਰ ਹਉਮੈ ਤਜੇ ਮਾਇਆ ਸਹਿਜ ਨਾਮ ਸੁਭਾਵੇ। ਕਹਿਣ ਲੱਗੇ ਪਰਮਾਤਮਾ ਦੇ ਗੁਣ ਗਾਉਣ ਦੇ ਨਾਲ ਮਨੁੱਖ ਦੇ ਅੰਦਰੋਂ ਅਹੰਕਾਰ ਜਿਹੜਾ ਉਹ ਦੂਰ ਹੋ ਜਾਂਦਾ ਹੈ। ਅਹੰਕਾਰ ਬੜੀ ਸੂਖਸ਼ਮ ਬਿਰਤੀ ਹੈ ਮਨੁੱਖ ਦੇ ਅੰਦਰ। ਦੁਨਿਆਵੀ ਮਨੁੱਖਾਂ ਦੇ ਅੰਦਰ ਤੇ ਅਹੰਕਾਰ ਹੁੰਦਾ ਹੈ, ਧਰਮੀ ਮਨੁੱਖਾਂ ਦੇ ਅੰਦਰ ਵੀ ਅਹੰਕਾਰ ਆ ਜਾਂਦਾ ਹੈ। ਜਿਹੜਾ ਜ਼ਿਆਦੀ ਸੇਵਾ ਕਰੇ ਉਹ ਵੀ ਕਿਸੇ ਵੇਲੇ ਅਹੰਕਾਰੀ ਹੋ ਜਾਂਦਾ ਹੈ। ਬਾਣੀ ਪੜ੍ਹਨ ਵਾਲੇ, ਨਾਮ ਜਪਣ ਵਾਲੇ, ਕਥਾ ਵਿਚਾਰ ਕਰਨ ਵਾਲੇ ਅੰਦਰ ਵੀ ਅਹੰਕਾਰ ਆ ਜਾਂਦਾ ਹੈ। ਤੇ ਜੇ ਕੋਈ ਸ਼ਰਧਾ ਭਾਵਨਾ ਦੇ ਨਾਲ ਨਾਮ ਧਿਆਵੇਗਾ, ਗੁਣਾਂ ਨੂੰ ਗਾਵੇਗਾ, ਸਤਿਗੁਰੂ ਜੀ ਕਹਿੰਦੇ ਅਹੰਕਾਰ ਹਉਮੈ ਤਜੇ ਮਾਇਆ, ਉਹ ਮਨੁੱਖ ਪਰਮਾਤਮਾ ਦੇ ਨਾਮ ਜਪ ਕਰਕੇ ਅਹੰਕਾਰ ਦੂਰ ਕਰ ਲੈਂਦਾ ਹੈ, ਹਉਮੈ ਦਾ ਤਿਆਗ ਕਰ ਦਿੰਦਾ ਹੈ, ਮਾਇਆ ਦੇ ਵਿੱਚੋਂ, ਗ੍ਰਹਿਸਤ ਦੇ ਵਿੱਚੋਂ ਨਿਰਲੇਪ ਰਹਿੰਦਾ ਹੈ। ਸਹਿਜ ਨਾਮ ਸਮਾਵੇ ਤੇ ਪਰਮਾਤਮਾ ਦੇ ਨਾਮ ਦੇ ਵਿੱਚ ਸਹਿਜ ਆਤਮਿਕ ਅਡੋਲ ਵਿੱਚ ਸਮਾਇਆ ਰਹਿੰਦਾ ਹੈ। ਆਪ ਕਰਤਾ ਕਰੇ ਸੋਈ ਆਪ ਦੇ ਤਾਂ ਪਾਈਏ। ਕਹਿਣ ਲੱਗੇ ਉਹ ਪਰਮਾਤਮਾ ਆਪ ਹੀ ਸਾਰਾ ਕੁਝ ਕਰਨ ਵਾਲਾ ਹੈ। ਜੇ ਉਹ ਕਿਰਪਾ ਕਰੇ ਆਪ ਮਨੁੱਖ ਨੂੰ ਪਰਮਾਤਮਾ ਦਾ ਨਾਮ ਦਵੇ ਤਾਂ ਇਹ ਮਨੁੱਖ ਪਰਮਾਤਮਾ ਦਾ ਨਾਮ ਹਾਸਲ ਕਰ ਸਕਦਾ ਹੈ। ਸੰਗਤ ਨੂੰ ਗੋਇੰਦਵਾਲ ਸਾਹਿਬ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਉਪਦੇਸ਼ ਦੇਣ ਦਾ, ਹਰ ਜੀਉ ਕਿਰਪਾ ਕਰੇ ਤਾਂ ਨਾਮ ਧਿਆਈਏ ਜੀਉ। ਸਤਿਗੁਰੂ ਜੀ ਫੇਰ ਕਹਿਣ ਲੱਗੇ ਜੇ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰੇ ਤਾਂ ਇਹ ਮਨੁੱਖ ਪਰਮਾਤਮਾ ਦਾ ਨਾਮ ਜਿਹੜਾ ਉਹ ਮਨੁੱਖ ਧਿਆ ਸਕਦਾ ਹੈ। ਅੰਦਰ ਸਾਚਾ ਨੇਹੁ ਪੂਰਾ ਸਤਿਗੁਰੂ ਜੀ। ਉਹ ਕਹਿਣ ਲੱਗੇ ਇਸ ਤਰ੍ਹਾਂ ਪਰਮਾਤਮਾ ਦੇ ਨਾਲ ਮਨੁੱਖ ਦਾ ਪਿਆਰ ਬਣ ਜਾਂਦਾ ਹੈ। ਪੂਰੇ ਸਤਿਗੁਰੂ ਦੇ ਨਾਲ ਮਨੁੱਖ ਪ੍ਰੇਮ ਕਰਦਾ ਹੈ, ਪਿਆਰ ਕਰਦਾ ਹੈ। ਹਉ ਤਿਸ ਸੇਵੀ ਦਿਨ ਰਾਤ ਮੈਂ ਕਦੇ ਨਾ ਵਿਸਰੈ ਜੀਉ। ਹੇ ਪਰਮਾਤਮਾ, ਐਸੇ ਪਰਮਾਤਮਾ ਨੂੰ ਅਸੀਂ ਦਿਨ ਤੇ ਰਾਤ ਹੀ ਯਾਦ ਕਰਦੇ ਰਹੀਏ ਤੇ ਕਦੇ ਵੀ ਉਹ ਪਰਮਾਤਮਾ ਸਾਨੂੰ ਵਿਸਰੇ ਨਾ, ਭੁੱਲੇ ਨਾ, ਕਦੇ ਨਾ ਵਿਸਾਰੀ, ਅਨ ਦਿਨ ਸੁਮਾਰੀ ਜਾਂ ਨਾਮ ਲਈ ਤਾਂ ਜੀਵਾਂ।
ਜਿਨ੍ਹਾਂ ਤੇ ਗੁਰੂ ਕਿਰਪਾ ਕਰਦਾ, ਉਹ ਕਦੇ ਵੀ ਮਨੁੱਖ ਪਰਮਾਤਮਾ ਨੂੰ ਵਿਸਾਰਦੇ ਨਹੀਂ ਆ, ਭੁੱਲਦੇ ਨਹੀਂ ਆ। ਅਨ ਦਿਨ ਸੰਭਾਰੀ, ਦਿਨ ਤੇ ਰਾਤ ਅੱਠੇ ਪਹਿਰ ਪਰਮਾਤਮਾ ਦੇ ਨਾਮ ਦੀ ਸੰਭਾਲ ਕਰਦੇ ਹਨ। ਜਾਂ ਨਾਮ ਲਈ ਤਾਂ ਜੀਵਾਂ ਉਹਨਾਂ ਦੀ ਅਵਸਥਾ ਬਣ ਜਾਂਦੀ ਹੈ। ਆਖਾਂ ਜੀਵਾਂ ਵਿਸਰੈ ਮਰ ਜਾਓ, ਜਿੰਨਾ ਚਿਰ ਉਹ ਪਰਮਾਤਮਾ ਦਾ ਨਾਮ ਲੈਂਦੇ ਆਪਣੇ ਆਪ ਨੂੰ ਜੀਂਦਾ ਸਮਝਦੇ, ਤੇ ਜਦੋਂ ਪਰਮਾਤਮਾ ਦਾ ਨਾਮ ਵਿਸਰ ਜਾਂਦਾ ਹੈ ਆਪਣੇ ਆਪ ਨੂੰ ਮੋਇਆਂ ਦੇ ਬਰਾਬਰ ਜਾਣਦੇ ਆ। ਇਹ ਮਨੁੱਖ ਦੀ ਅਵਸਥਾ ਬਣ ਜਾਂਦੀ। ਸ਼ਰਵਣੀ ਸੁਣੀ ਤਾਂ ਇਹੋ ਮਨ ਤ੍ਰਿਪਤ ਹੈ, ਗੁਰਮੁਖ ਅੰਮ੍ਰਿਤ ਪੀਵਾਂ। ਜਦੋਂ ਕੰਨਾਂ ਦੇ ਨਾਲ ਪਰਮਾਤਮਾ ਦਾ ਨਾਮ ਮਨੁੱਖ ਸੁਣਦਾ ਹੈ, ਫਿਰ ਇਹਦੇ ਮਨ ਨੂੰ ਤ੍ਰਿਪਤੀ ਆ ਜਾਂਦੀ। ਤ੍ਰਿਪਤ ਭਈ ਸੱਚ ਭੋਜਨ ਖਾਇਆ, ਮਨ ਤਨ ਰਸਨਾ ਨਾਮ ਧਿਆਇਆ। ਪਰਮਾਤਮਾ ਦਾ ਨਾਮ ਧਿਆਉਣ ਦੇ ਨਾਲ ਮਨੁੱਖ ਰੱਜਦਾ ਹੈ, ਕਦੀ ਦੁਨਿਆਵੀ ਪਦਾਰਥਾਂ ਦੇ ਨਾਲ ਮਨੁੱਖ ਰੱਜਦਾ ਨਹੀਂ ਹੈ। ਇਹਦੇ ਮਨ ਦੀ ਤ੍ਰਿਸ਼ਨਾ ਨਹੀਂ ਮਿਟਦੀ। ਜਦੋਂ ਕੰਨਾਂ ਦੇ ਨਾਲ ਪਰਮਾਤਮਾ ਦਾ ਨਾਮ ਬਾਣੀ ਸੁਣਦਾ ਹੈ, ਉਦੋਂ ਇਹਦਾ ਮਨ ਤ੍ਰਿਪਤ ਵਿੱਚ ਆਉਂਦਾ ਹੈ, ਰੱਜ ਜਾਂਦਾ ਹੈ। ਗੁਰਮੁਖ ਅੰਮ੍ਰਿਤ ਪੀਵਾਂ, ਤੇ ਗੁਰੂ ਦੇ ਰਾਹੀਂ ਗੁਰਮੁਖ ਮਨੁੱਖ ਜਿਹੜੇ ਆਤਮਿਕ ਅੰਮ੍ਰਿਤ ਨੂੰ ਪੀਣਾ ਕਰਦੇ ਹਨ। ਨਦਰ ਕਰੇ ਤਾਂ ਸਤਿਗੁਰ ਮੇਲੇ, ਅਨ ਦਿਨ ਵਿਵੇਕ ਬੁੱਧ ਵਿਚਰੈ। ਜੇ ਪਰਮਾਤਮਾ ਸਤਿਗੁਰੂ ਕਿਰਪਾ ਕਰੇ, ਨਦਰ ਕਰ ਦੇਵੇ, ਤੇ ਆਪਣੇ ਨਾਲ ਮਨੁੱਖ ਨੂੰ ਮਿਲਾ ਲੈਂਦਾ ਹੈ। ਅਨ ਦਿਨ, ਦਿਨ ਤੇ ਰਾਤ ਹੀ ਸਤਿਗੁਰੂ ਜੀ ਕਹਿੰਦੇ ਐਸਾ ਮਨੁੱਖ ਵਿਵੇਕ ਬੁੱਧੀ ਦੇ ਵਿੱਚ ਰਹਿੰਦਾ। ਵਿਵੇਕ ਬੁੱਧੀ ਕਿਹੜੀ ਹੈ ਕਿ ਚੰਗੇ ਤੇ ਮੰਦੇ ਦੀ ਮਨੁੱਖ ਨੂੰ ਹਰ ਵੇਲੇ ਪਹਿਚਾਣ ਰਹਿੰਦੀ। ਅਕਲ ਪਰਮਾਤਮਾ ਨੇ ਸਾਰਿਆਂ ਨੂੰ ਦਿੱਤੀ, ਪਰ ਅਸੀਂ ਸਤਿਗੁਰਾਂ ਕੋਲੋਂ ਰੋਜ਼ ਅਰਦਾਸ ਦੇ ਵਿੱਚ ਇੱਕ ਮੰਗ ਕਰਦੇ ਕਿ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਤੇ ਵਿਵੇਕ ਦਾਨ, ਕਿ ਵਿਵੇਕ ਦੀ ਬੁੱਧ ਜਿਹੜੀ ਉਹ ਬਖਸ਼ਿਸ਼ ਕਰੋ। ਵਿਵੇਕ ਬੁੱਧੀ ਹੁੰਦੀ ਜਿਹਦੇ ਨਾਲ ਚੰਗੇ ਤੇ ਮੰਦੇ ਦੀ ਮਨੁੱਖ ਪਛਾਣ ਕਰ ਸਕੇ, ਕਿ ਉਹ ਸਦਾ ਵਾਸਤੇ ਹੀ ਐਸੇ ਮਨੁੱਖ ਜਿਹੜੇ ਹਨ ਉਹ ਚੰਗੇ ਮੰਦੇ ਦੀ ਪਛਾਣ ਕਰਕੇ, ਵਿਚਾਰ ਕਰਕੇ ਆਪਣੇ ਜੀਵਨ ਵਿੱਚ ਤੁਰਦੇ ਹਨ, ਜਿਨ੍ਹਾਂ ਤੇ ਪਰਮਾਤਮਾ ਨਦਰ ਕਰਦਾ ਹੈ। ਅੰਦਰ ਸਾਚਾ ਨੇਹੁ ਪੂਰਾ ਸਤਿਗੁਰੈ, ਸਾਡਾ ਉਸ ਪਰਮਾਤਮਾ ਦੇ ਨਾਲ ਨੇਹ ਬਣ ਗਿਆ ਹੈ, ਪਿਆਰ ਬਣ ਗਿਆ ਸੱਚੇ ਸਤਿਗੁਰਾਂ ਦੇ ਨਾਲ। ਸਤ ਸੰਗਤ ਮਿਲੈ ਵਡਭਾਗ ਤਾਂ ਹਰ ਰਸ ਆਵੇ ਜੀਉ। ਤੀਸਰੇ ਬੰਦ ਦੇ ਅੰਦਰ ਗੁਰੂ ਰਾਮਦਾਸ ਮਹਾਰਾਜ ਜੀ ਨੇ ਸੰਗਤ ਦੀ ਵਡਿਆਈ ਕੀਤੀ। ਕਹਿਣ ਲੱਗੇ ਸਤ ਸੰਗਤ ਮਿਲੈ ਵਡਭਾਗ, ਹੇ ਮਨੁੱਖ, ਸੱਚ ਦੀ ਜਿਹੜੀ ਸੰਗਤ ਆ, ਗੁਰੂ ਦੀ ਸੰਗਤ ਆ, ਉਹ ਵੱਡੇ ਭਾਗਾਂ ਦੇ ਨਾਲ ਮਨੁੱਖ ਤੈਨੂੰ ਪ੍ਰਾਪਤ ਹੁੰਦੀ।
ਇੱਕ ਕੁਸੰਗਤ ਆ ਜਿਹਦੇ ਵਿੱਚ ਮਨੁੱਖ ਮਾੜੀ ਬਿਰਤੀ ਧਾਰਨ ਕਰਦਾ ਹੈ, ਮਾੜੇ ਕੰਮ ਕਰਦਾ ਹੈ। ਦੂਜੀ ਸੰਗਤ ਆ ਜਿੱਥੇ ਚੰਗੇ ਤੇ ਮੰਦੇ ਵੀ ਵਿਚਾਰ ਚੱਲਦੇ ਹਨ, ਪਰ ਜਿਹੜੀ ਸਤ ਸੰਗਤ ਆ, ਗੁਰੂ ਘਰ ਆਣ ਕਰਕੇ ਮਨੁੱਖ ਬਹਿੰਦਾ ਏ, ਇੱਥੇ ਸਦਾ ਪਰਮਾਤਮਾ ਦਾ ਨਾਮ ਧਿਆਇਆ ਜਾ ਸਕਦਾ। ਸਤ ਸੰਗਤ ਕੈਸੀ ਜਾਣੀਐ ਜਿੱਥੇ ਏਕੋ ਨਾਮ ਵਖਾਣੀਐ। ਸਤਿਗੁਰੂ ਜੀ ਕਹਿੰਦੇ ਸੱਚ ਦੀ ਸੰਗਤ ਉਹੀ ਹੈ ਜਿੱਥੇ ਨਾਮ ਦੀ ਗੱਲ ਹੋਵੇ। ਜੇ ਗੁਰੂ ਘਰ ਸੰਗਤ ਵਿੱਚ ਵੀ ਇੱਕ ਦੁਨਿਆਵੀ ਗੱਲਾਂ ਕਰੀਏ ਤੇ ਉਹ ਸਤ ਸੰਗਤ ਨਹੀਂ ਹੈ। ਇਕੱਲੀ ਸੰਗਤ ਤੇ ਹੋ ਸਕਦੀ ਹੈ ਪਰ ਉਹ ਸੱਚ ਦੀ ਸੰਗਤ ਨਹੀਂ। ਤੇ ਜਿਹੜੀ ਸੱਚ ਦੀ ਸੰਗਤ ਹੈ, ਸਤਿਗੁਰੂ ਜੀ ਕਹਿੰਦੇ ਸਾਰਿਆਂ ਨੂੰ ਪ੍ਰਾਪਤ ਨਹੀਂ ਹੁੰਦੀ। ਮਨੁੱਖ ਤੂੰ ਵੱਡੇ ਭਾਗਾਂ ਵਾਲਾ ਹੈ ਜੇ ਤੈਨੂੰ ਗੁਰੂ ਦੀ ਸੰਗਤ ਪ੍ਰਾਪਤ ਹੁੰਦੀ ਆ। ਸਤ ਸੰਗਤ ਮਿਲੈ ਵਡ ਭਾਗ, ਤਾਂ ਹਰ ਰਸ ਆਵੇ ਜੀਉ। ਤਾਂ ਪਰਮਾਤਮਾ ਦੇ ਨਾਮ ਦਾ ਰਸ ਸੰਗਤ ਵਿੱਚ ਬਹਿਣ ਕਰਕੇ ਮਨੁੱਖ ਤੈਨੂੰ ਆਉਂਦਾ ਹੈ, ਸਵਾਦ ਆਉਂਦਾ ਹੈ। ਅਨ ਦਿਨ ਰਹੈ ਲਿਵ ਲਾਏ ਤਾਂ ਸਹਿਜ ਸਮਾਵੇ ਜੀਉ। ਦਿਨ ਤੇ ਰਾਤ ਹੀ ਪਰਮਾਤਮਾ ਦੇ ਨਾਮ ਦੇ ਵਿੱਚ ਮਨੁੱਖ ਲਿਵ ਲਾ ਕਰਕੇ ਰਹਿੰਦਾ, ਜਿਹੜਾ ਸੰਗਤ ਵਿੱਚ ਆਉਂਦਾ ਹੈ ਤੇ ਸਹਿਜ ਦੇ ਵਿੱਚ ਟਿਕਿਆ ਰਹਿੰਦਾ ਹੈ, ਉਹਦੇ ਅੰਦਰੋਂ ਭਟਕਣਾ ਮੁੱਕ ਜਾਂਦੀ ਹੈ। ਸਹਿਜ ਸਮਾਵੈ ਤਾਂ ਹਰ ਮਨ ਭਾਵੈ, ਸਦਾ ਅਤੀਤ ਬੈਰਾਗੀ। ਸਹਿਜ ਦੇ ਵਿੱਚ ਮਨੁੱਖ ਸਮਾ ਜਾਂਦਾ ਹੈ, ਟਿਕਿਆ ਰਹਿੰਦਾ ਹੈ। ਹਰੀ ਪਰਮਾਤਮਾ ਨੂੰ ਉਹ ਭਾ ਜਾਂਦਾ ਹੈ, ਪਰਮਾਤਮਾ ਨੂੰ ਚੰਗਾ ਲੱਗਦਾ ਹੈ। ਸਦਾ ਹੀ ਉਹ ਇਸ ਮਾਇਆ ਤੋਂ ਅਤੀਤ ਵੈਰਾਗੀ, ਮੋਹ ਤੋਂ ਦੂਰ ਰਹਿੰਦਾ ਹੈ। ਹਲਤ ਪਲਤ ਸੋਭਾ ਜਗ ਅੰਤਰ, ਰਾਮ ਨਾਮ ਲਿਵ ਲਾਗੀ। ਤੇ ਜਿਹੜਾ ਮਨੁੱਖ ਨਾਮ ਜਪਦਾ ਹੈ, ਸੰਗਤ ਵਿੱਚ ਆਉਂਦਾ ਹੈ, ਪਰਮਾਤਮਾ ਦਾ ਨਾਮ ਧਿਆਉਂਦਾ ਹੈ। ਗੁਰੂ ਸਾਹਿਬ ਜੀ ਨੇ ਇੱਥੇ ਫੈਸਲਾ ਦੇ ਦਿੱਤਾ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਇਸ ਹਲਤ ਲੋਕ ਵਿੱਚ, ਪਲਤ ਪਲਤ ਉਸ ਪਰਲੋਕ ਵਿੱਚ ਵੀ ਕਹਿਣ ਲੱਗੇ ਉਹ ਸੋਭਾ ਪਾਉਂਦਾ ਹੈ, ਮਾਣ ਪਾਉਂਦਾ ਹੈ। ਹਲਤ ਸੁੱਖ ਪਲਤ ਸੁੱਖ, ਦਿਨ ਤੇ ਰਾਤ ਹੀ ਜਿਹੜਾ ਨਾਮ ਧਿਆਉਂਦਾ ਉਹਨੂੰ ਇਸ ਲੋਕ ਤੇ ਪਰਲੋਕ ਵਿੱਚ ਨਾਮ ਜਪਣ ਕਰਕੇ ਸੋਭਾ ਪ੍ਰਾਪਤ ਹੁੰਦੀ, ਵਡਿਆਈ ਪ੍ਰਾਪਤ ਹੁੰਦੀ ਹੈ। ਅੰਤਰ ਰਾਮ ਨਾਮ ਲਿਵ ਲਾਗੀ, ਅੰਦਰ ਜਿਨ੍ਹਾਂ ਦੀ ਪਰਮਾਤਮਾ ਦੇ ਨਾਮ ਦੇ ਨਾਲ ਲਿਵ ਲਾਗੀ, ਉਹ ਸਦਾ ਹੀ ਇਹ ਲੋਕ ਤੇ ਪਰਲੋਕ ਉਹਨਾਂ ਦਾ ਸੁਹੇਲਾ ਹੁੰਦਾ ਹੈ। ਜਗਤ ਦੇ ਉੱਤੇ ਵੀ ਸੋਭਾ ਹੁੰਦੀ। ਹਰਖ ਸੋਗ ਦੋਹਾਂ ਤੇ ਮੁਕਤਾ, ਜੋ ਪ੍ਰਭ ਕਰੇ ਸੋ ਪਾਵੇ। ਐਸਾ ਮਨੁੱਖ ਜੇ ਉਹਦੇ ਘਰ ਹਰਖ ਹੋਵੇਗਾ, ਸੋਗ ਹੋਵੇਗਾ, ਚਿੰਤਾ ਹੋਵੇਗੀ, ਤੰਗੀ ਹੋਵੇਗੀ, ਉਸ ਅਵਸਥਾ ਤੋਂ ਵੀ ਉਹ ਨਿਰਲੇਪ ਰਹਿੰਦਾ, ਪਰਮਾਤਮਾ ਦਾ ਸ਼ੁਕਰ ਕਰਦਾ ਹੈ। ਤੇ ਜਿਹੜਾ ਸੋਗ ਹੈ ਚਿੰਤਾ ਹੈ। ਖੁਸ਼ੀ ਤੇ ਗਮੀ ਤੋਂ ਮਨੁੱਖ ਐਸਾ ਨਾਮ ਜਪਣ ਵਾਲਾ ਜਿਹੜਾ ਮੁਕਤ ਹੋ ਜਾਂਦਾ ਹੈ, ਉਹ ਸਦਾ ਪਰਮਾਤਮਾ ਦਾ ਨਾਮ ਜਪਦਾ ਹੈ। ਜੋ ਪ੍ਰਭ ਕਰੇ ਸੋ ਭਾਵੇ, ਉਹਨੂੰ ਪਤਾ ਲੱਗ ਜਾਂਦਾ ਹੈ ਕਿ ਜੋ ਵੀ ਪਰਮਾਤਮਾ ਨੂੰ ਭਾਉਂਦਾ ਹੈ ਹੋਣਾ ਉਹ ਕੁਝ ਆ। ਦੁੱਖ ਦੇ ਵਿੱਚ ਦੁਖੀ ਹੋਇਆ ਮੇਰਾ ਵੱਸ ਨਹੀਂ ਚੱਲਦਾ, ਖੁਸ਼ ਖੁਸ਼ੀ ਦੇ ਵਿੱਚ ਮੈਂ ਅੰਬਰ ਨੂੰ ਤਾਕੀਆਂ ਲਾਵਾਂਗਾ ਤਾਂ ਵੀ ਮੇਰਾ ਕੋਈ ਵੱਸ ਨਹੀਂ ਚੱਲੇਗਾ। ਜੋ ਪਰਮਾਤਮਾ ਕਰੇਗਾ ਉਹੀ ਕੁਝ ਹੋਣਾ ਜੋ ਉਹਨੂੰ ਭਾਉਂਦਾ ਹੈ। ਸਤ ਸੰਗਤ ਮਿਲੈ ਵਡਭਾਗ ਤਾਂ ਹਰ ਰਸ ਆਵੇ ਜੀਉ। ਗੁਰੂ ਰਾਮਦਾਸ ਮਹਾਰਾਜ ਜੀ ਫੇਰ ਕਹਿਣ ਲੱਗੇ, ਜਿਨ੍ਹਾਂ ਦੇ ਵੱਡੇ ਭਾਗ ਹੋਣ ਉਹਨਾਂ ਨੂੰ ਵੱਡੇ ਭਾਗਾਂ ਨਾਲ ਸਤ ਸੰਗਤ ਦੀ ਪ੍ਰਾਪਤੀ ਹੁੰਦੀ ਆ ਤੇ ਪਰਮਾਤਮਾ ਦੇ ਨਾਮ ਦਾ ਰਸ ਆਉਂਦਾ ਹੈ। ਦੂਜੈ ਭਾਏ ਦੁੱਖ ਹੋਏ ਮਨਮੁਖ ਜਮ ਜੋਹਿਆ ਜੀਉ। ਹੁਣ ਮਨਮੁਖ ਦੀ ਤੀਸਰੇ ਬੰਦ ਵਿੱਚ ਗੁਰੂ ਰਾਮਦਾਸ ਮਹਾਰਾਜ ਨੇ ਜ਼ਿਕਰ ਕੀਤਾ ਕਿ ਜਿਹੜਾ ਸੰਗਤ ਵਿੱਚ ਨਹੀਂ ਆਉਂਦਾ, ਨਾਮ ਨਹੀਂ ਜਪਦਾ, ਕਹਿਣ ਲੱਗੇ ਦੂਜੇ ਭਾਵ ਵਿੱਚ ਲੱਗਾ ਏ, ਪਰਮਾਤਮਾ ਨੂੰ ਭੁਲਾ ਕਰਕੇ ਹੋਰ ਦੁਨਿਆਵੀ ਪਦਾਰਥਾਂ ਦੇ ਨਾਲ ਮੋਹ ਕਰਦਾ ਏ। ਪਰਮਾਤਮਾ ਨੂੰ ਜਿਹਨੇ ਭੁਲਾਇਆ, ਪਹਿਲੀ ਗੱਲ ਤੇ ਸਤਿਗੁਰੂ ਜੀ ਕਹਿੰਦੇ ਉਹ ਗੁਰਮੁਖ ਨਹੀਂ ਮਨਮੁਖ ਆ। ਦੂਜੇ ਭਾਏ ਦੁੱਖ ਹੋਏ ਮਨਮੁਖ ਜਮ ਜੋਹਿਆ ਜੀਉ, ਤੇ ਉਹ ਸਦਾ ਹੀ ਜਮਾਂ ਦੀ ਮਾਰ ਵਿੱਚ ਰਹਿੰਦਾ ਹੈ, ਤੱਕ ਵਿੱਚ ਰਹਿੰਦਾ ਹੈ। ਜਦੋਂ ਵੀ ਜੀ ਕਰੇ ਜਮ ਉਹਨੂੰ ਪਕੜ ਕਰਕੇ ਖੜ ਸਕਦੇ ਹਨ। ਉਹ ਆਤਮਿਕ ਮੌਤੇ ਸਦਾ ਮਨੁੱਖ ਮਰਿਆ ਜਿਹਨੇ ਪਰਮਾਤਮਾ ਨੂੰ ਭੁਲਾਇਆ ਤੇ ਮਨ ਮੁੱਕਿਆ। ਕਹਿਣ ਲੱਗੇ ਉਹਦੀ ਇਹ ਅਵਸਥਾ ਹੁੰਦੀ, ਹਾਏ ਹਾਏ ਕਰੇ ਦਿਨ ਰਾਤ ਮਾਇਆ ਦੁੱਖ ਮੋਹਿਆ ਜੀਉ। ਜਿਹੜਾ ਮਨਮੁਖ ਬੰਦਾ ਹੈ, ਰੱਬ ਨੂੰ ਭੁਲਾਇਆ ਹੈ, ਮਾਇਆ ਧਨ ਸੰਪਦਾ ਜਿੰਨੀ ਮਰਜ਼ੀ ਉਹਦੇ ਕੋਲ ਹੋਵੇ, ਪਰ ਸਤਿਗੁਰੂ ਜੀ ਕਹਿੰਦੇ ਉਹਦੇ ਮਨ ਨੂੰ ਟਿਕਾ ਨਹੀਂ ਆਉਂਦਾ। ਉਹ ਹਾਏ ਹਾਏ ਦਿਨ ਰਾਤ ਹੀ ਬਸ ਹਾਏ ਹਾਏ ਕਰੀ ਜਾਂਦਾ ਹੈ, ਕਦੇ ਤ੍ਰਿਪਤ ਨਹੀਂ ਹੁੰਦਾ। ਉਹ ਪਰਮਾਤਮਾ ਦਾ ਸ਼ੁਕਰ ਨਹੀਂ ਕਰਦਾ ਕਿ ਜੋ ਕੁਝ ਪਰਮਾਤਮਾ ਨੇ ਦਿੱਤਾ ਬਹੁਤ ਕੁਝ ਹੈ। ਉਹ ਹਾਏ ਹਾਏ ਕਰਦਾ ਰਹਿੰਦਾ ਹੈ। ਜਿੱਥੇ ਮਨੁੱਖ ਨੂੰ ਬੜਾ ਨਫਾ ਹੋਣਾ ਹੋਵੇ, ਜੇ ਉਹਨੂੰ ਘੱਟ ਨਫਾ ਹੋ ਜਾਵੇ ਤਾਂ ਵੀ ਉਹ ਮਨੁੱਖ ਜਿਹੜਾ ਹਾਏ ਹਾਏ ਕਰਦਾ ਰਹਿੰਦਾ ਹੈ। ਦਿਨ ਰਾਤ ਹੀ ਮਨੁੱਖ ਉਹ ਦੁਖੀ ਰਹਿੰਦਾ ਹੈ ਜਿਹੜਾ ਪਰਮਾਤਮਾ ਤੋਂ ਟੁੱਟਾ ਆ। ਮਾਇਆ ਦੁੱਖ ਮੋਹਿਆ ਜੀਉ। ਸਤਿਗੁਰੂ ਜੀ ਕਹਿੰਦੇ ਪਰਮਾਤਮਾ ਨੂੰ ਭੁਲਾ ਕਰਕੇ ਦੁਨੀਆ ਦੇ ਨਾਲ ਚਿੱਤ ਲਾਉਣ ਵਾਲਾ ਮਨੁੱਖ ਜਿਹੜਾ ਮੋਹ ਦੇ ਵਿੱਚ ਸਦਾ ਦੁਖੀ ਰਹਿੰਦਾ ਤੇ ਹਾਏ ਹਾਏ ਕਰਦਾ ਹੈ। ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਨਾਨਕ ਜਿਉ ਮੱਥਨ ਮਧਾਣੀਆਂ ਤਿਉ ਮੱਤੇ ਧਰਮ ਰਾਏ। ਕਹਿਣ ਲੱਗੇ ਇਸ ਤਰ੍ਹਾਂ ਉਹਨਾਂ ਦੇ ਹਾਲਾਤ ਹੋ ਜਾਂਦੇ ਆ, ਜਿੱਦਾਂ ਮੱਖਣ ਦੇ ਵਿੱਚ ਮਧਾਣੀ ਪਾ ਕਰਕੇ ਉਹਨਾਂ ਨੂੰ ਰਿੜਕੀਦਾ ਹੈ, ਇਸ ਤਰ੍ਹਾਂ ਉਹਨਾਂ ਦੀ ਹਾਲਾਤ ਹੋ ਜਾਂਦੀ ਹੈ ਜਿਹੜੇ ਮਨੁੱਖ ਦਿਨ ਤੇ ਰਾਤ ਹੀ ਹਾਏ ਹਾਏ ਕਰਦੇ ਰਹਿੰਦੇ ਹਨ, ਪਰਮਾਤਮਾ ਦਾ ਸ਼ੁਕਰ ਨਹੀਂ ਕਰਦੇ, ਮਨਮੁਖ ਹਨ। ਮਾਇਆ ਦੁੱਖ ਮੋਹਿਆ ਹਉਮੈ ਰੋਹਿਆ, ਮੇਰੀ ਮੇਰੀ ਕਰਤ ਵਹਾਏ। ਕਹਿਣ ਲੱਗੇ ਐਸਾ ਮਨੁੱਖ ਮਨਮੁਖ ਸਦਾ ਮਾਇਆ ਦੇ ਦੁੱਖ ਵਿੱਚ ਰਹਿੰਦਾ ਹੈ, ਦੁਨਿਆਵੀ ਪਦਾਰਥਾਂ ਦੇ ਵਿੱਚ ਜੁੜਿਆ ਰਹਿੰਦਾ ਹੈ।
ਹਉਮੈ ਦੇ ਰੋਗ ਵਿੱਚ ਰਹਿੰਦਾ ਹੈ, ਹੰਕਾਰ ਵਿੱਚ ਰਹਿੰਦਾ ਹੈ। ਮੇਰੀ ਮੇਰੀ ਕਰਤ ਵਿਹਾਏ ਕਿ ਸਦਾ ਉਹ ਜਾਰ ਜੋਰੂ ਜ਼ਮੀਨ ਘਰ ਸੰਪਤਾ ਜਾਇਦਾਦ ਨੂੰ ਮੇਰੀ ਮੇਰੀ ਕਰਦਾ ਹੈ। ਤੇ ਮੇਰੀ ਮੇਰੀ ਕਰਨ ਵਾਲਾ ਮਨੁੱਖ ਜਿਹੜਾ ਉਹ ਕਦੇ ਕੁਝ ਨਾਲ ਨਹੀਂ ਕਰਦਾ। ਸਤਿਗੁਰਾਂ ਦੇ ਬਚਨ ਹਨ, ਮੇਰੀ ਮੇਰੀ ਕੈਰੋਂ ਕਰਤੇ ਦੁਰਜੋਧਨ ਸੇ ਭਾਈ, ਬਾਰਾਂ ਯੋਜਨ ਛਤਰ ਚਲੇ ਥਾ ਦੇਹੀ ਗਿਰਜ ਨ ਖਾਈ। ਕਿ ਜਿਹੜਾ ਕੌਰਵ ਤੇ ਪਾਂਡਵਾਂ ਦਾ ਯੁੱਧ ਹੋਇਆ ਹੈ, ਕੌਰਵਾਂ ਦੇ ਭਰਾ ਦੁਰਯੋਧਨ ਜਿਹੜਾ ਬਹੁਤ ਬਲੀ ਸੀ, ਸਤਿਗੁਰੂ ਜੀ ਕਹਿੰਦੇ ਉਹ ਵੀ ਮੇਰੀ ਮੇਰੀ ਕਰਦੇ ਇਸ ਜਹਾਨ ਤੋਂ ਗਏ। ਬਾਰਾਂ ਯੋਜਨ ਜਿਹੜਾ ਉਹਦੇ ਸਿਰ ਉੱਤੇ ਛਤਰ ਚੱਲਦਾ ਸੀ ਕਿ ਜਦੋਂ ਜੰਗ ਦੇ ਮੈਦਾਨ ਅੰਦਰ ਭੀਸ਼ਮ ਪਿਤਾਮਾ ਜਿਹੜਾ ਸੀ ਉਹ ਮੂਰਛਾ ਹੋ ਗਿਆ ਸੀ ਤੇ ਕੁਝ ਕੁ ਉਹਦੇ ਸਾਹ ਰਹਿੰਦੇ ਸੀ, ਚੱਲਦੇ ਸੀ, ਤੇ ਦੁਰਯੋਧਨ ਨੇ ਉਹਨੂੰ ਮਿਲਣ ਵਾਸਤੇ ਜਾਣਾ ਸੀ। ਬਾਹਰ ਧੁੱਪ ਬੜੀ ਸੀ, ਉਦੋਂ ਉਹਦੇ ਸਿਰ ਦੇ ਉੱਤੇ ਬਾਰਾਂ ਯੋਜਨ, ਬਾਰਾਂ ਯੋਜਨ ਚਾਰ ਕੋਹਾਂ ਦਾ ਇੱਕ ਯੋਜਨ ਹੁੰਦਾ ਹੈ ਤੇ ਬਾਰਾਂ ਯੋਜਨਾਂ ਦੇ ਵਿੱਚ ਅਠਤਾਲੀ ਕੋਹ ਦਾ ਪੈਂਡਾ ਬਣਦਾ ਹੈ। ਬਾਰਾਂ ਯੋਜਨ ਉਹਦੇ ਉੱਤੇ ਸਿਰ ਉੱਤੇ ਛਤਰ ਚੱਲੇ ਸੀ ਕਿ ਬਾਹਰ ਧੁੱਪ ਬੜੀ ਸੀ। ਜਦੋਂ ਉਹਦੇ ਮਿਲਣ ਵਾਸਤੇ ਦੁਰਯੋਧਨ ਨੇ ਭੀਸ਼ਮ ਪਿਤਾਮਾ ਨੂੰ ਜਾਣਾ ਸੀ ਤੇ ਜਿੰਨੇ ਵੀ ਰਾਜੇ ਸੀ ਛੋਟੇ ਵੱਡੇ, ਉਹਨਾਂ ਸਾਰਿਆਂ ਨੇ ਛਤੜੀਆਂ ਫੜ ਕਰਕੇ ਤੇ ਛਾਂ ਕੀਤੀ ਤੇ ਫਿਰ ਉਹਨਾਂ ਛਾਂ ਥੱਲੇ, ਛਤਰਾਂ ਦੀ ਛਾਂ ਥੱਲੇ ਤੁਰ ਕਰਕੇ ਤੇ ਉਹਨੂੰ ਮਿਲਣ ਵਾਸਤੇ ਗਿਆ ਰਥ ਦੇ ਉੱਤੇ। ਤਾਂ ਸਤਿਗੁਰਾਂ ਨੇ ਉੱਥੇ ਜ਼ਿਕਰ ਕੀਤਾ ਕਿ ਮੇਰੀ ਮੇਰੀ ਕੈਰੋਂ ਕਰਤੇ ਦੁਰਯੋਧਨ ਸੇ ਭਾਈ, ਬਾਰਾਂ ਯੋਜਨ ਅਠਤਾਲੀ ਕੋਹ ਦਾ ਛਤਰ, ਇੰਨੀ ਲੰਮੀ ਸੈਨਾ ਜਿਹੜੀ ਛਤਰ ਲੈ ਕਰਕੇ ਖਲੋਤੀ ਸੀ, ਪਰ ਕਹਿਣ ਲੱਗੇ ਦੇਹੀ ਗਿਰਜ ਨ ਖਾਈ। ਗਿਰਜਾ ਨੇ ਵੀ ਐਸੀ ਅਹੰਕਾਰੀ ਮਨੁੱਖ ਦੀ ਦੇਹ ਨੂੰ ਖਾਧਾ ਨਹੀਂ ਕਿ ਇਹ ਮਨੁੱਖ ਅਹੰਕਾਰੀ ਹੈ। ਸਤਿਗੁਰੂ ਜੀ ਕਹਿਣ ਲੱਗੇ ਮਾਇਆ ਦੁੱਖ ਮੋਹਿਆ ਹਉਮੈ ਰੋਹਿਆ, ਮੇਰੀ ਮੇਰੀ ਕਰਤ ਵਿਹਾਏ। ਐਸੇ ਮਨੁੱਖ ਕਈ ਜਿਹੜੇ ਮੇਰੀ ਮੇਰੀ ਕਰਦੇ ਇਸ ਸੰਸਾਰ ਤੋਂ ਚਲੇ ਗਏ ਹਨ। ਜੋ ਪ੍ਰਭ ਦੇ ਤਿਸ ਚੇਤੈ ਨਾਹੀ ਅੰਤ ਗਿਆ ਪਛਤਾਏ। ਜੋ ਕੁਝ ਪਰਮਾਤਮਾ ਦਿੰਦਾ ਏ ਮਨਮੁਖ ਬੰਦਾ ਉਹਨੂੰ ਚੇਤੇ ਨਹੀਂ ਕਰਦਾ, ਯਾਦ ਨਹੀਂ ਰੱਖਦਾ। ਅੰਤ ਗਿਆ ਪਛਤਾਏ ਤੇ ਅੰਤ ਨੂੰ ਇਸ ਸੰਸਾਰ ਦੇ ਵਿੱਚੋਂ ਜਦੋਂ ਸਵਾਸ ਮੁੱਕ ਜਾਂਦੇ ਫਿਰ ਪਛਤਾਉਂਦਾ ਏ, ਕਿਉਂਕਿ ਇਹਦੇ ਹੱਥ ਕੁਝ ਨਹੀਂ ਆਉਂਦਾ। ਬਿਨ ਨਾਵੈ ਕੋ ਸਾਥ ਨਾ ਚਾਲੈ, ਪੁੱਤਰ ਕਲੱਤਰ ਮਾਇਆ ਤੋਹਿਆ। ਗੁਰੂ ਰਾਮਦਾਸ ਮਹਾਰਾਜ ਕਹਿੰਦੇ ਜੋ ਕੁਝ ਤੇਰੇ ਕੋਲ ਹੈਗਾ ਏ ਬਹੁਤ ਕੁਝ ਹੈ, ਤੇ ਮਨੁੱਖ ਤੂੰ ਪਰਮਾਤਮਾ ਦਾ ਸ਼ੁਕਰ ਨਹੀਂ ਕਰਦਾ। ਤੇ ਇੱਕ ਗੱਲ ਯਾਦ ਰੱਖੀ, ਬਿਨ ਨਾਵੈ ਪਰਮਾਤਮਾ ਦੇ ਨਾਮ ਤੋਂ ਬਿਨਾਂ ਤੇਰੇ ਨਾਲ ਕਿਸੇ ਨੇ ਨਹੀਂ ਜਾਣਾ। ਮਾਇਆ ਦੁਨਿਆਵੀ ਹੈ। ਜੇ ਮਾਇਆ ਦੀ ਗੱਲ ਕਰੀਏ, ਸਤਿਗੁਰੂ ਜੀ ਕਹਿੰਦੇ ਖਸਮ ਮਰੇ ਫਿਰ ਨਾਰ ਨਾ ਰੋਵੈ, ਉਸ ਰਖਵਾਰੂ ਔਰੋ ਹੋਵੇ। ਖਸਮ ਇਹ ਮਨੁੱਖ, ਤੇ ਨਾਰ ਜਿਹੜੀ ਆ ਉਹ ਮਾਇਆ ਨੂੰ ਸਤਿਗੁਰਾਂ ਨੇ ਇੱਥੇ ਜ਼ਿਕਰ ਕੀਤਾ ਕਿ ਜਿਹੜੀ ਨਾਰ ਆ ਮਾਇਆ ਉਹ ਰੋਂਦੀ ਨਹੀਂ ਮਨੁੱਖ ਦੇ ਜਾਣ ਤੋਂ ਬਾਅਦ। ਉਸ ਰਖਵਾਰੂ ਔਰ ਹੋਵੇ ਧਨ ਸੰਪਦਾ ਦਾ ਮਾਣ ਕਰਨ ਵਾਲਾ ਮਨੁੱਖ ਆਪਣੀ ਜ਼ਿੰਦਗੀ ਚੱਲ ਜਾਂਦਾ, ਉਹਦਾ ਰਖਵਾਲਾ ਹੋਰ ਕੋਈ ਬਣ ਜਾਂਦਾ ਹੈ। ਤੇ ਸਤਿਗੁਰਾਂ ਨੇ ਇੱਥੇ ਜ਼ਿਕਰ ਕੀਤਾ ਕਿ ਬਿਨ ਨਾਵੇ, ਪਰਮਾਤਮਾ ਦੇ ਨਾਮ ਤੋਂ ਬਿਨਾਂ ਤੇਰੇ ਨਾਲ ਕਿਸੇ ਨੇ ਨਹੀਂ ਜਾਣਾ। ਦੁਨਿਆਵੀ ਮਾਇਆ ਧਨ ਸੰਪਦਾ ਦੀ ਗੱਲ ਕਿੱਧਰੇ ਰਹੀ। ਸਤਿਗੁਰਾਂ ਨੇ ਅੱਗੇ ਜ਼ਿਕਰ ਕੀਤਾ ਹੈ, ਪੁੱਤਰ ਕਲੱਤਰ ਮਾਇਆ ਧੋਇਆ। ਕਹਿਣ ਲੱਗੇ ਤੇਰੇ ਜਿਹੜੇ ਪੁੱਤਰ ਹਨ ਜਿਨ੍ਹਾਂ ਉੱਤੇ ਤੂੰ ਮਾਣ ਕੀਤਾ ਹੈ, ਆਪ ਜਨਮ ਦਿੱਤਾ ਹੈ, ਸਾਰੀ ਉਮਰ ਉਹਨਾਂ ਨੂੰ ਪਾਲਿਆ ਹੈ, ਰੋਜੀ ਰੋਟੀ ਦੀ ਖਾਤਰ ਤੂੰ ਕਈ ਕੁਝ ਕਰਦਾ ਰਿਹਾ ਹੈ। ਕਹਿਣ ਲੱਗੇ ਨਾ ਤੇਰਾ ਸਾਥ ਪੁੱਤਰਾਂ ਨੇ ਦੇਣਾ। ਕਲੱਤਰ ਕਹਿੰਦੇ ਇਸਤਰੀ ਨੂੰ, ਕਹਿਣ ਲੱਗੇ ਜਿਸ ਇਸਤਰੀ ਤੇ ਪੁੱਤਰਾਂ ਵਾਸਤੇ ਤੂੰ ਸਾਰੀ ਉਮਰ ਠੱਗੀ ਚੋਰੀ ਕੀਤੀ ਹੈ, ਮਾਇਆ ਇਕੱਠੀ ਕੀਤੀ, ਇਹਨਾਂ ਨੇ ਤੇਰੇ ਨਾਲ ਨਹੀਂ ਜਾਣਾ। ਪਰਮਾਤਮਾ ਦੇ ਨਾਮ ਤੋਂ ਬਿਨਾਂ ਤੇਰਾ ਕੋਈ ਵੀ ਸਾਥੀ ਨਹੀਂ। ਬਿਨ ਨਾਵੈ ਕੋ ਸਾਥ ਨਾ ਚਾਲੈ, ਪੁੱਤਰ ਕਲੱਤਰ ਮਾਇਆ ਧੋਇਆ। ਕਹਿਣ ਲੱਗੇ ਪੁੱਤਰ ਹੋਇਆ ਭਾਵੇਂ ਇਸਤਰੀ ਹੋਈ ਏ, ਮਾਇਆ ਜਿਹੜੀ ਤੈਨੂੰ ਧੋਖਾ ਦੇਣ ਵਾਲੀ ਹੈ, ਛਲਣ ਵਾਲੀ ਆ। ਇਹ ਪਰਿਵਾਰ ਵਿੱਚ ਰਹਿੰਦਾ ਆ, ਪਰਮਾਤਮਾ ਦਾ ਨਾਮ ਜਪ ਸਿਮਰਨ ਕਰ ਤਾਂ ਤੂੰ ਇਸ ਦੁਨਿਆਵੀ ਪਦਾਰਥਾਂ ਤੋਂ ਬਚ ਸਕਦਾ। ਦੂਜੇ ਭਾਏ ਦੁੱਖ ਹੋਏ ਮਨਮੁਖ ਜਮ ਜੋਹਿਆ ਜੀਉ। ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਫੇਰ ਕਹਿਣ ਲੱਗੇ, ਮਨੁੱਖ ਜੇ ਤੂੰ ਪਰਮਾਤਮਾ ਨੂੰ ਭੁਲਾ ਕਰਕੇ ਦੂਜੇ ਭਾਅ ਵਿੱਚ ਆਪਣਾ ਮਨ ਜੋੜ ਲਵੇਂਗਾ, ਤੂੰ ਆਪਣੇ ਆਪ ਨੂੰ ਗੁਰਮੁਖ ਨਹੀਂ ਮਨਮੁਖ ਸਮਝੀ, ਤੇ ਮਨਮੁਖ ਸਦਾ ਜਿਹੜਾ ਉਹ ਜਮਾਂ ਦੀ ਮਾਰ ਵਿੱਚ ਰਹਿੰਦਾ ਏ। ਜਮ ਉਹਨੂੰ ਵੇਂਹਦੇ ਆ, ਤੱਕਦੇ ਆ, ਉਹ ਆਤਮਿਕ ਮੌਤੇ ਮਨੁੱਖ ਮਨਮੁਖ ਜਿਹੜਾ ਮਰਿਆ ਏ। ਤੇ ਅਖੀਰਲੇ ਬੰਦ ਵਿੱਚ ਗੁਰੂ ਰਾਮਦਾਸ ਮਹਾਰਾਜ ਜੀ ਨੇ ਜਿੱਥੋਂ ਇਹ ਸ਼ਬਦ ਉਚਾਰਨ ਕੀਤਾ ਹੈ ਕਿ ਗੁਰੂ ਕਿਰਪਾ ਕਰੇ ਤੇ ਨਾਮ ਧਿਆਇਆ ਜਾਂਦਾ ਹੈ। ਸਤਿਗੁਰੂ ਜੀ ਨੇ ਫੇਰ ਜ਼ਿਕਰ ਕੀਤਾ ਹੈ, ਕਰ ਕਿਰਪਾ ਲਿਹੋ ਮਿਲਾਏ ਮਹਿਲ ਹਰ ਪਾਇਆ ਜੀਓ। ਜੇ ਸਤਿਗੁਰੂ ਉਹ ਪਰਮਾਤਮਾ ਕਿਰਪਾ ਕਰੇ ਤੇ ਮਨੁੱਖ ਤੈਨੂੰ ਆਪਣੇ ਚਰਨਾਂ ਨਾਲ ਮਿਲਾਵੇਗਾ। ਮਹਿਲ ਹਰ ਪਾਇਆ ਜੀਓ, ਪਰਮਾਤਮਾ ਦੇ ਮਹਿਲ ਦੀ, ਘਰ ਦੀ, ਅਸਲੀ ਟਿਕਾਣੇ ਦੀ ਇਹਨੂੰ ਪ੍ਰਾਪਤੀ ਹੋ ਜਾਂਦੀ ਹੈ ਜੇ ਗੁਰੂ ਕਿਰਪਾ ਕਰੇ। ਸਦਾ ਰਹਿ ਕਰ ਜੋੜ ਪ੍ਰਭ ਮਨ ਭਾਇਆ ਜੀਓ। ਐਸਾ ਮਨੁੱਖ ਪਰਮਾਤਮਾ ਦੀ ਕਿਰਪਾ ਦੇ ਨਾਲ, ਕਰ ਕਹਿੰਦੇ ਹਨ ਹੱਥਾਂ ਨੂੰ, ਸਤਿਗੁਰੂ ਜੀ ਕਹਿੰਦੇ ਹੱਥ ਜੋੜ ਕਰਕੇ ਸਦਾ ਹੀ ਉਹ ਪਰਮਾਤਮਾ ਦਾ ਸ਼ੁਕਰ ਕਰਦਾ ਹੈ ਤੇ ਪਰਮਾਤਮਾ ਦਾ ਨਾਮ ਜਿਹੜਾ ਉਹ ਸਦਾ ਆਪਣੀ ਰਸਨਾ ਤੋਂ ਉਚਾਰਨ ਕਰਦਾ ਹੈ ਤੇ ਪਰਮਾਤਮਾ ਨੂੰ ਐਸੇ ਮਨੁੱਖ ਜਿਹੜੇ ਹਨ ਉਹ ਪਾ ਜਾਂਦੇ ਹਨ। ਉਹ ਸਦਾ ਹੱਥ ਜੋੜ ਕਰਕੇ ਰਹਿਣ ਵਾਲੇ ਮਨੁੱਖ ਪਰਮਾਤਮਾ ਨੂੰ ਚੰਗੇ ਲੱਗਦੇ ਹਨ। ਪ੍ਰਭ ਮਨ ਭਾਵੈ ਤਾਂ ਹੁਕਮ ਸਮਾਵੈ, ਹੁਕਮ ਮਨ ਸੁਖ ਪਾਇਆ। ਜਿਹੜਾ ਪਰਮਾਤਮਾ ਦੇ ਮਨ ਨੂੰ ਭਾ ਜਾਂਦਾ ਹੈ, ਚੰਗਾ ਲੱਗਦਾ ਹੈ, ਤਾਂ ਹੁਕਮ ਸਮਾਵੈ, ਹੁਕਮ ਮੰਨ ਸੁਖ ਹੋਇਆ, ਉਹ ਪਰਮਾਤਮਾ ਦੇ ਹੁਕਮ ਵਿੱਚ ਸਮਾ ਜਾਂਦਾ ਹੈ, ਲੀਨ ਹੋ ਜਾਂਦਾ ਹੈ। ਹੁਕਮ ਮੰਨ ਸੁਖ ਪਾਇਆ ਤੇ ਪਰਮਾਤਮਾ ਦਾ ਹੁਕਮ ਮੰਨ ਕਰਕੇ ਮਨੁੱਖ ਤੈਨੂੰ ਸੁੱਖ ਦੀ ਪ੍ਰਾਪਤੀ ਹੋਵੇਗੀ। ਹੁਕਮ ਮੰਨਿਆ ਹੋਵੈ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਇਸੀ। ਸਤਿਗੁਰੂ ਜੀ ਕਹਿੰਦੇ ਜੇ ਹੁਕਮ ਨੂੰ ਮੰਨੇਗਾ ਤਾਂ ਤੂੰ ਪ੍ਰਵਾਨ ਹੋਵੇਂਗਾ, ਤਾਂ ਤੈਨੂੰ ਖਸਮ ਦੇ ਮਹਿਲ ਦੀ ਪ੍ਰਾਪਤੀ ਹੋਣੀ। ਜਿੱਦਾਂ ਅਸੀਂ ਰੋਜ਼ ਹੀ ਸਤਿਗੁਰਾਂ ਦਾ ਹੁਕਮਨਾਮਾ ਸਾਹਿਬ ਲੈਂਦੇ ਤੇ ਕਹਿਣ ਲੱਗੇ ਸਤਿਗੁਰਾਂ ਨੇ ਹੁਕਮਨਾਮਾ ਬਖਸ਼ਿਸ਼ ਕੀਤਾ। ਜੇ ਸਤਿਗੁਰਾਂ ਨੇ ਹੁਕਮ ਸਾਨੂੰ ਬਖਸ਼ਿਸ਼ ਕੀਤਾ ਹੈ ਤੇ ਸਾਡਾ ਫਰਜ਼ ਬਣਦਾ ਅਸੀਂ ਹੁਕਮ ਦੇ ਉੱਤੇ ਵਿਚਾਰ ਕਰੀਏ, ਹੁਕਮ ਨੂੰ ਆਪਣੇ ਅੰਦਰ ਢਾਲੀਏ। ਤਾਂ ਹੀ ਸਤਿਗੁਰੂ ਜੀ ਕਹਿੰਦੇ ਹੁਕਮ ਮੰਨ ਸੁਖ ਪਾਇਆ। ਜੇ ਹੁਕਮ ਨੂੰ ਮੰਨੇਗਾ, ਨਾਮ ਜਪੇਗਾ, ਸਿਮਰਨ ਕਰੇਗਾ ਤਾਂ ਤੈਨੂੰ ਸੁੱਖ ਦੀ ਪ੍ਰਾਪਤੀ ਹੋਣੀ। ਅਨਦਿਨ ਜਪਤ ਰਹੈ ਦਿਨ ਰਾਤੀ, ਸਹਜੇ ਨਾਮ ਧਿਆਇਆ। ਦਿਨ ਤੇ ਰਾਤ ਹੀ ਪਰਮਾਤਮਾ ਦਾ ਐਸਾ ਮਨੁੱਖ ਨਾਮ ਜਪਦਾ ਹੈ, ਸਿਮਰਨ ਕਰਦਾ ਹੈ, ਦਿਨ ਤੇ ਰਾਤ, ਚਾਰ ਪਹਿਰ ਦਿਨ ਦੇ, ਚਾਰ ਪਹਿਰ ਰਾਤ ਦੇ। ਸਤਿਗੁਰੂ ਜੀ ਕਹਿੰਦੇ ਐਸੇ ਮਨੁੱਖ ਪਰਮਾਤਮਾ ਦਾ ਨਾਮ ਧਿਆਉਂਦੇ ਹਨ ਤੇ ਸਹਿਜ ਆਤਮਿਕ ਅਵਸਥਾ ਅਡੋਲ ਵਿੱਚ ਟਿਕੇ ਰਹਿੰਦੇ ਹਨ, ਪਰਮਾਤਮਾ ਦੇ ਨਾਮ ਨੂੰ ਧਿਆਉਂਦੇ ਹਨ। ਨਾਮੋ ਨਾਮ ਮਿਲੀ ਵਡਿਆਈ, ਨਾਨਕ ਨਾਮ ਮਨ ਭਾਵੇ। ਤੇ ਨਾਮ ਜਪਣ ਦੇ ਨਾਲ ਸਤਿਗੁਰੂ ਜੀ ਕਹਿੰਦੇ ਹੁੰਦਾ ਕੀ ਆ, ਮਨੁੱਖ ਤੈਨੂੰ ਵਡਿਆਈ ਪ੍ਰਾਪਤ ਹੁੰਦੀ ਹੈ। ਜਿਨ੍ਹਾਂ ਨੇ ਨਾਮ ਜਪਿਆ ਹੈ, ਸਿਮਰਨ ਕੀਤਾ ਹੈ, ਅੱਜ ਜਗਤ ਦੇ ਅੰਦਰ ਉਹਨਾਂ ਦੀ ਵਡਿਆਈ। ਜੇ ਬਾਬਾ ਬੁੱਢਾ ਸਾਹਿਬ ਜੀ ਨੇ ਨਾਮ ਜਪਿਆ, ਸਿਮਰਨ ਕੀਤਾ ਹੈ ਤੇ ਸੰਗਤਾਂ ਉਹਨਾਂ ਦੇ ਦਰ ਤੇ ਮੱਥਾ ਟੇਕਣ ਵਾਲੇ ਲਾਈਨਾਂ ਲਾ ਕਰਕੇ ਖਲੋਤੇ। ਬਾਬਾ ਦੀਪ ਸਿੰਘ ਜੀ ਦੇ ਦਰ ਤੇ ਗੁਰੂ ਘਰ ਜਿੰਨਿਆਂ ਵੀ ਸਿੱਖਾਂ ਨੇ, ਭਗਤਾਂ ਨੇ ਨਾਮ ਜਪਿਆ ਏ, ਉਹਨਾਂ ਦੀ ਇਸ ਜਗਤ ਵਿੱਚ ਸਤਿਗੁਰੂ ਜੀ ਕਹਿੰਦੇ ਵਡਿਆਈ ਹੁੰਦੀ ਹੈ। ਨਾਮੋ ਨਾਮ ਮਿਲੀ ਵਡਿਆਈ, ਨਾਨਕ ਨਾਮ ਮਨ ਭਾਵੇ। ਉਸ ਪਰਮਾਤਮਾ ਨੂੰ ਨਾਮ ਜਪਣ ਵਾਲੇ ਜਿਹੜੇ ਉਹ ਪਾ ਜਾਂਦੇ ਹੈ। ਕਰ ਕਿਰਪਾ ਲੇਹੋ ਮਿਲਾਏ ਮਹਿਲ ਹਰ ਪਾਵੇ ਜੀਉ। ਸਤਿਗੁਰਾਂ ਨੇ ਫਿਰ ਜ਼ਿਕਰ ਕੀਤਾ ਹੈ, ਕਿਰਪਾ ਤੋਂ ਸ਼ੁਰੂ ਗੱਲ ਕੀਤੀ ਤੇ ਕਿਰਪਾ ਤੇ ਸਮਾਪਤੀ। ਕਹਿਣ ਲੱਗੇ ਸੰਗਤ ਜੀ, ਜੇ ਗੁਰੂ ਕਿਰਪਾ ਕਰੇ, ਪਰਮਾਤਮਾ ਕਿਰਪਾ ਕਰੇ ਤਾਂ ਉਹ ਆਪਣੇ ਨਾਲ ਮਿਲਾਉਂਦਾ ਹੈ ਤੇ ਆਪਣੇ ਨਾਲ ਮਿਲਾ ਕਰਕੇ ਮਹਿਲ ਹਰ ਪਾਵੇ ਜੀਉ। ਫਿਰ ਇਹ ਮਨੁੱਖ ਪਰਮਾਤਮਾ ਦੇ ਅਸਲੀ ਨਿੱਜ ਘਰ ਇਹਨੂੰ ਟਿਕਾਣਾ ਪ੍ਰਾਪਤ ਹੋ ਜਾਂਦਾ ਹੈ, ਬਖਸ਼ਿਸ਼ ਹੋ ਜਾਂਦੀ ਹੈ। ਕਿਉਂਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਅਸਲ ਵਿੱਚ ਇਹ ਸਾਡਾ ਸਰੀਰ ਜਿਹੜਾ ਮਨ ਹੈ, ਜੋਤ ਸਰੂਪ ਹੈ। ਸਰੀਰ ਮਨੁੱਖ ਦਾ ਬਦਲਦਾ ਹੈ, ਆਉਂਦਾ ਜਾਂਦਾ ਰਹਿੰਦਾ ਹੈ, ਆਤਮਾ ਕਦੇ ਬਦਲਦੀ ਨਹੀਂ ਹੈ।
ਇਹ ਜੋਤ ਹੈ। ਜਿੰਨਾ ਚਿਰ ਜੋਤ ਜੋਤ ਵਿੱਚ ਲੀਨ ਨਹੀਂ ਹੁੰਦੀ, ਓਨਾ ਚਿਰ ਕਦੇ ਵੀ ਮਨੁੱਖ ਨੂੰ ਪਰਮਾਤਮਾ ਦੀ ਪ੍ਰਾਪਤੀ ਤੇ ਅਸਲੀ ਘਰ ਦਾ ਟਿਕਾਣਾ ਨਹੀਂ ਪ੍ਰਾਪਤ ਹੁੰਦਾ। ਸਤਿਗੁਰੂ ਜੀ ਕਿਰਪਾ ਕਰਨ ਕਿ ਆਪਣੇ ਨਾਲ ਪਹਿਲੀ ਤੇ ਗੱਲ ਮਿਲਾ ਲੈਣ, ਗੁਰੂ ਸਾਹਿਬ ਬਖਸ਼ਿਸ਼ ਕਰਨ, ਤਾਂ ਉਸ ਪਰਮਾਤਮਾ ਦਾ ਮਹਿਲ ਘਰ ਜਿਹੜਾ ਉਹਦੀ ਮਨੁੱਖ ਤੈਨੂੰ ਪ੍ਰਾਪਤੀ ਹੋਵੇਗੀ। ਸਤਿਗੁਰੂ ਜੀ ਕਿਰਪਾ ਕਰਨ, ਜੋ ਗੁਰੂ ਰਾਮਦਾਸ ਮਹਾਰਾਜ ਜੀ ਨੇ ਸਾਨੂੰ ਹੁਕਮ ਬਖਸ਼ਿਸ਼ ਕੀਤਾ ਹੈ, ਉਸ ਸ਼ਬਦ ਦੀ ਵਿਚਾਰ ਸਤਿਗੁਰਾਂ ਨੇ ਕਰਵਾਈ ਹੈ। ਤੇ ਸਤਿਗੁਰੂ ਜੀ ਕਹਿੰਦੇ ਹੁਕਮ ਮੰਨ ਸੁਖ ਪਾਇਆ, ਜੇ ਹੁਕਮ ਨੂੰ ਮੰਨਾਂਗੇ ਤਾਂ ਸੁੱਖ ਦੀ ਪ੍ਰਾਪਤੀ ਹੋਣੀ ਹੈ। ਸਤਿਗੁਰੂ ਜੀ ਕਿਰਪਾ ਕਰਨ। ਗੁਰਬਾਣੀ ਦੀ ਵਿਚਾਰ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਹਨ। ਸਤਿਗੁਰੂ ਜੀ ਅੱਗੇ ਤੋਂ ਸੁਮੱਤ ਤੇ ਸੋਝੀ ਬਖਸ਼ਿਸ਼ ਕਰਨ। ਅੰਤਲੀਆਂ ਪੰਕਤੀਆਂ ਨੂੰ ਸਰਵਣ ਕਰਕੇ ਫਤਿਹ ਦੀ ਸਾਂਝ ਕਰੀਏ ਜੀ। ਨਾਮੋ ਨਾਮ ਮਿਲੀ ਵਡਿਆਈ, ਨਾਨਕ ਨਾਮ ਮਨ ਭਾਵੈ। ਕਰ ਕਿਰਪਾ ਲਿਹੋ ਮਿਲਾਏ, ਮਹਿਲ ਹਰ ਪਾਵੇ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।